ਸਤਿ ਸ੍ਰੀ ਅਕਾਲ। ਬਾਹਾਂ ਖੜੀਆਂ ਕਰ ਲਓ, ਲੇਟ ਆਏ ਤੁਸੀਂ।
ਨਹੀਂ, ਮੈਂ ਟਾਈਮ ਨਹੀਂ ਆ ਗਈ।
ਇਹ ਘਰੋਂ ਨਹੀਂ ਮਿਲ ਕੇ ਆਏ।
ਕਿੱਦਾਂ, ਠੀਕ ਠਾਕ ਜੀ? ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਅਸੀਂ ਸ਼ੁਰੂ ਕੀਤੀ ਹੈ ਨਵੀਂ ਇਲਜ਼ਾਮ, ਤੇ ਨਾਲੇ ਹੁਣ ਟੀਮ ਦੇ ਰਿਵਿਊ ਲੈਨੇ ਆ ਕਿ ਵੀਡੀਓ ਦੇ ਵਿੱਚ ਜਿਹੜਾ ਨਵਾਂ ਇੱਕ ਕਿਰਦਾਰ ਆਇਆ ਵਾ, ਕਿਉਂਕਿ ਲਵਲੀ ਨੇ ਪੂਰੀ ਵੀਡੀਓ 'ਚ ਜਿਹੜੀ ਤਲਾਕ ਚੰਗਾ ਜਾਂ ਮੌਤ ਦੀ ਗੱਡੀ ਮੰਗੀ ਵਿਚਾਰੇ ਨੇ, ਹਨਾ?
6 ਦਿਨ ਹੋ ਗਏ ਆ ਮੈਨੂੰ।
6 ਦਿਨ ਹੋ ਗਏ ਕਿ ਇਹੋ ਪੱਗ ਬੰਨੀ ਨੂੰ। ਕਿੱਦਾਂ ਦਾ ਲੱਗ ਰਿਹਾ ਵੀਡੀਓ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਵੀਡੀਓ ਦੇ ਵਿੱਚ, ਸਾਰੇ ਜਾਣੇ ਜ਼ਰੂਰ ਵੇਖਿਓ। ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ।
ਅਸਲ 'ਚ ਨਾ ਲਵਲੀ ਦਾ ਜਿਹੜਾ ਰੋਲ ਸੀਗਾ ਉਹ ਗੱਡੀ ਮੰਗਣ ਦਾ ਹੀ ਜ਼ਿਆਦਾ, ਹਨਾ? ਇਹਦੇ ਵਿੱਚ ਭੋਲਾ ਵਿਚਾਰਾ ਬਣਿਆ।
ਇਹ 'ਚ ਮੈਂ ਭੋਲਾ।
ਲਵਲੀ 'ਚ ਬਹੁਤ ਕਹਿਰ ਹੋਣਾ।
ਹੈ ਉਹਦਾ ਗੋਲਾ ਵਾ।
ਤੇ ਇਹ ਦਲਜੀਤ ਜਿਹੜਾ ਤੁਸੀਂ ਸਾਰੇ ਕਹਿੰਦੇ ਵੀ ਇਹਨੂੰ ਨੈਗੇਟਿਵ ਰੋਲ ਵਧੀਆ ਲੱਗਦਾ ਵਾ, ਤੇ ਇਹਨੂੰ ਇਸ ਵਾਰ ਫੇਰ ਨੈਗੇਟਿਵ ਰੋਲ ਹੀ ਦਿੱਤਾ।
ਹਫ਼ਤੇ 'ਚ ਇੱਕੋ ਵਾਰੀ ਲਿਆ ਕਰਨਾ ਵੀਡੀਓ 'ਚ ਬਸ ਦਨ ਦਨ ਦਨ।
ਓਏ ਨਾ ਅੱਜ ਕੱਲ ਗੋਪੀ ਵਾਰ ਕੇ ਦਿਨ ਦਾ ਨਾ।
ਰੁਪਿੰਦਰ ਭਾਬੀ ਜੀ ਆਇਓ ਇੱਕ ਮਿੰਟ ਦੋਵੇਂ ਜਣੇ ਬਾਹਰ। ਅੱਛਾ, ਤੁਹਾਡੇ ਬੰਦਿਆਂ ਦੇ ਤੇ ਰਿਵਿਊ ਲੈ ਲਏ, ਹੁਣ ਤੁਸੀਂ ਦੱਸੋ ਕਿ ਤੁਹਾਨੂੰ ਇਲਜ਼ਾਮ ਮੂਵੀ 'ਚ ਕੰਮ ਕਰਕੇ ਕਿੱਦਾਂ ਦਾ ਲੱਗਣ ਡਿਆ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ ਜੀ।
ਕਿਉਂਕਿ ਭਾਬੀ ਦਾ ਰੋਲ ਜਿਹੜਾ ਉਹ ਬੜਾ ਭੋਲਾ ਸੀਗਾ ਤਲਾਕ ਚੰਗਾ ਜਾਂ ਮੌਤ 'ਚ, ਤੇ ਇਸ ਵਾਰ ਪੂਰੇ ਵੱਟ ਕੱਢੂਗੀ ਲਵਲੀ ਦੇ। ਇੱਥੇ ਆ ਕੇ ਖਲੋਵਾਂ ਇੱਥੇ।
ਸ਼ਰੀਫ ਬਣੀ ਰਹੀ ਨਾ ਹੁੰਦੀਆਂ, ਮੈਨੂੰ ਗਾਲਾਂ ਪੈਣੀਆਂ ਵੇ।
ਦੋਵੇਂ ਭੈਣ ਭਰਾ ਬਣੇ ਆ, ਇਹਨਾਂ ਦੀ ਵੱਟ ਕੱਢਣੀ ਚੰਗੀ ਤਰ੍ਹਾਂ।
ਆ ਜੂਟ ਜੀ ਨਾਲ ਹੀ।
ਨਹੀਂ, ਅਸਲ 'ਚ ਨਾ ਨਾਲੇ ਵੱਖਰਾ ਆ ਉਹਦੇ ਨਾਲ, ਉਹ ਵੀਡੀਓ ਨਾਲੋਂ ਬਿਲਕੁਲ ਵੱਖਰਾ ਹੋ ਗਿਆ।
ਬਹੁਤ ਅਲੱਗ ਆ ਮਤਲਬ।
ਨਹੀਂ, ਬਹੁਤ ਵਧੀਆ ਸਟੋਰੀ ਆ।
ਮੈਨੂੰ ਪਹਿਲਾਂ ਚਲਾਕ ਦਾ ਮਿਲਿਆ ਸੀ, ਹੁਣ ਭੋਲਾਪਨ ਦਾ ਮਿਲਿਆ।
ਪਹਿਲੀ ਗੱਲ ਇਹ ਆ ਵੀ ਨਾਮ ਬਹੁਤ ਵਧੀਆ ਵਾ।
ਇਲਜ਼ਾਮ। ਤੇ ਇਹਦੇ ਤਾਂ ਵੱਟ ਕੱਢੂ ਚੰਗੀ ਤਰ੍ਹਾਂ ਯਾਰ, ਇਹਦੀ ਨੌਕਰੀ ਨਾਕਰੀ ਛਡਾ ਦੇਣੀ ਵੇਖੀ ਸੀ ਸਾਰੀ।
ਇੱਕ ਵਾਰੀ ਮੇਰੇ ਕੋਲ ਕਰਾ ਕੇ ਚਲੇ ਗਿਆ।
ਗਾਂ ਹੋ ਗਈ ਨਾ ਕੋਈ ਗੱਲ।
ਸ਼ੁਰੂਆਤ ਹੀ ਹੋਈ।
ਗਾਂਹ ਤਾਂ ਹੋ ਗਈ ਨਾ ਕੋਈ ਗੱਲ।
ਭੋਲਾ ਬੰਦਾ ਸੋ ਮੈਂ ਨਹੀਂ ਚੰਗਾ ਵਾ ਵੀਡੀਓ ਦੇ ਵਿੱਚ।
ਗਾਲਾਂ ਨਹੀਂ ਪੈਂਦੀਆਂ ਨਾਲੇ।
ਗਾਲਾਂ
ਗਾਲਾਂ ਨਹੀਂ ਪੈਂਦੀਆਂ।
ਸਾਰੇ ਕਮੈਂਟ ਮੈਨੂੰ ਹੀ ਆਉਣੇ ਆ ਵੇਖੀ।
ਲਵਲੀ ਵਿਚਾਰੇ ਨਾਲ ਇਦਾਂ ਹੋ ਗਿਆ, ਉਦਾਂ ਹੋ ਗਿਆ।
ਵਿਚਾਰਾ ਵਿਚਾਰਾ ਲਵਲੀ ਨੂੰ ਧੱਕਾ ਹੋ ਗਿਆ।
ਹਾਏ ਲਵਲੀ ਭੋਲਾ ਜਿਹਾ।
ਇੱਕ ਵਾਰੀ ਮੰਮੀ ਨੂੰ ਧੱਕਾ ਹੋਣ ਡਿਆ ਵਾ, ਇੱਕ ਲਵਲੀ ਨੂੰ ਧੱਕਾ ਹੋਣ ਡਿਆ।
ਇੱਧਰ ਜਿੰਨੀਆਂ ਤਾਰੀਫਾਂ ਹੁੰਦੀਆਂ ਸੀ।
ਜਿੰਨੀਆਂ ਦਲਜੀਤ ਦੀਆਂ ਤਾਰੀਫਾਂ ਹੁੰਦੀਆਂ ਨਾ ਤਲਾਕ ਚੰਗਾ ਜਾਂ ਮੌਤ 'ਚ, ਹੁਣ ਓਨੀਆਂ ਗਾਲਾਂ ਪੈਣੀਆਂ।
ਹੁਣ ਗਾਲਾਂ ਪੈਣੀਆਂ। ਚਲੋ ਕੋਈ
ਨਹੀਂ, ਵੇਖੀ ਕਿੰਨਾ ਕੁ ਕਰਾਉਣਾ ਤੇਰੇ ਨਾਲ ਗਾਂਹ।
ਫਿਰ ਵੀ ਚਲੋ।
ਇਹਨਾਂ ਭੈਣ ਦਾ ਘਰ ਉਜਾੜਨ ਦੇ।
ਵਾਕਿਆ ਸੁਣਨ ਵਾਲੇ ਆ ਕਹਿਣਾ ਵੇਖਣ ਵਾਲੇ।
ਨਹੀਂ, ਰੋਲ ਆ ਫਿਰ ਜਿੱਦਾਂ ਦਾ ਉਹ।
ਅਸੀਂ ਤਾਂ ਕਰਨਾ ਤੇ ਪੈਣਾ ਹੀ ਆ। ਤੇ ਚੱਲੀਏ ਹੁਣ ਚਾਹ ਪਾਣੀ ਪੀਏ, ਕਰੀਏ ਸ਼ੁਰੂ ਫੇਰ।
ਆਪਣੇ ਲਈ 100% ਦਈਦਾ।
ਕਿੰਨਾ? 100% ਦਈਦਾ।
ਗੱਲ ਨਿਕਲੇ ਜਾਂ ਨਾ ਨਿਕਲੇ।
ਕਿਤੇ ਕਿਤੇ ਚਲੋ ਵਲ ਪਾ ਜਾਂਦਾ ਜ਼ਬਾਨ ਨੂੰ, ਉਦਾਂ ਤੇ ਕੋਈ
ਉਦਾਂ ਤੇ ਕੋਈ ਗੱਲ ਨਹੀਂ ਆ। ਨਹੀਂ, ਹੋ ਜਾਂਦਾ ਉਹ ਤੇ ਕਦੀ ਕਦੀ ਹੋ ਹੀ ਜਾਂਦਾ।
ਮੀਂਹ ਵੀ ਪੈਣ ਡਿਆ, ਠੰਡ ਕਰਕੇ ਵੀ।
ਖਾਣੇ ਜ਼ਰੂਰ ਵੇਖਿਓ ਤੇ ਵੇਖ ਕੇ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਕਿਵੇਂ।
ਹਾਂ, ਸਾਰੇ ਜਣੇ ਜ਼ਰੂਰ ਦੇਖਿਓ।
ਸਾਡੇ ਕੱਪੜਿਆਂ ਦਾ ਮੁੱਲ ਪਾ ਦਿਓ, ਹੁਣ 6 ਦਿਨ ਹੋ ਗਏ ਆ।
ਤੀਜੀ ਵਾਰੀ ਵੇਖੋ ਕੱਪੜੇ ਇਹਦੇ ਹੁਣ ਮੁੱਲ ਪੈ ਗਿਆ।
ਅੱਜ ਮੈਂ ਫੋਨ ਤੇ ਰੋਣ ਡਿਆ ਪਿਆ, ਮੈਂ ਨਹੀਂ।
ਮੈਨੂੰ ਫੋਨ ਕਰਕੇ ਕਹਿਣੇ, ਕਹਿੰਦੇ ਕਿਹੜੇ ਕੱਪੜੇ ਪਾਉਣੇ ਆ।
ਆਉਂਦਾ ਹੋਇਆ ਤਾਂ ਕਰਕੇ ਫੋਨ।
ਆਉਣਾ ਨਹੀਂ ਨਾ ਲੈ ਕੇ ਭਾਬੀ ਨੂੰ, ਉਹਦੇ ਕਰਕੇ। ਭਾਬੀ ਨੇ ਕਰ ਲੈਣਾ ਚੇਂਜ।
ਨਹੀਂ ਆਉਂਦਾ ਤਾਂ ਕੱਲ ਵੀ ਹੋ ਸਕਦਾ ਸੀ, ਆ ਕੇ ਯਾਰ ਉਹ ਗੱਲਾਂ।
ਤੁਸੀਂ ਇਦਾਂ ਕਰੋ, ਮਾਤਾ ਜੀ ਨੂੰ ਨਾਲ ਹੀ ਲਿਆਇਓ ਹੁਣੇ। ਆਹ ਕਰਾਈਏ ਸ਼ੁਰੂ ਕੰਮ।
ਸੜਕ ਤੇ ਰਹਿ।
ਅਮਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੇਖ ਲਓ, ਅਸੀਂ ਫੇਰ ਆ ਗਏ ਆ ਵਲੌਗ ਬਣਾਉਣ। ਅਸਲ ਤੁਸੀਂ ਵਲੌਗ ਨੂੰ ਇੰਨਾ ਪਿਆਰ ਦਿੰਦੇ ਨਾ ਸਾਰੇ ਜਣੇ, ਤੇ ਸਾਡਾ ਜੀ ਕਰਦਾ ਕਿ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ। ਤੇ ਗੱਲ ਇਦਾਂ ਵਾ ਵੀ ਨਵੀਂ ਵੀਡੀਓ ਸਾਡੀ, ਨਵੀਂ ਸੀਰੀਜ਼ ਸ਼ੁਰੂ ਹੋਣ ਜਾ ਰਹੀ ਆ, ਇਲਜ਼ਾਮ। ਤੇ ਨਾਮ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਇਲਜ਼ਾਮ ਤੇ ਲੱਗਣਾ ਕਿਸੇ ਨਾ ਕਿਸੇ ਤੇ। ਹੁਣ ਵੇਖੋ ਕਿਹਦੇ ਉੱਤੇ ਲੱਗਦਾ। ਤੇ ਜਿਵੇਂ ਕਿ ਮੈਂ ਪਲਾਨ ਕਰ ਰਿਹਾ ਸੀਗਾ ਕਿ ਜਿੱਦਾਂ ਤਲਾਕ ਚੰਗਾ ਜਾਂ ਮੌਤ ਦੇ ਵਿੱਚ ਰੁਪਿੰਦਰ ਨਾਲ ਜੋ ਕੁਝ ਹੋਇਆ, ਸਾਰਿਆਂ ਨੂੰ ਪਤਾ ਆ। ਤੇ ਅਗਰ ਇਸ ਤੋਂ ਉਲਟ ਸਭ ਕੁਝ ਹੋਵੇ ਤੇ ਕਿੱਦਾਂ ਦਾ ਲੱਗੂਗਾ, ਤੇ ਉਹਦੇ ਉੱਤੇ ਸਾਰੀ ਵੀਡੀਓ ਆ। ਉਮੀਦ ਆ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਊਗੀ।
ਬਿਲਕੁਲ ਆਊਗੀ।
ਤੇ ਹੁਣ ਅਸੀਂ ਚੱਲੇ ਆਂ ਸਭ, ਗੁਰਦਾਸਪੁਰ ਆਏ ਹਾਂ ਤੇ ਮੈਡਮ ਜੀ ਕਹਿੰਦੇ ਕੁਝ ਖਾਣ ਨੂੰ ਜੀ ਕਰਨ ਡਿਆ, ਤੇ ਅਸੀਂ ਚੱਲਦੇ ਆਂ ਸਭ ਨਾਲ, ਬਾਕੀ ਗੱਲਾਂ ਉੱਥੇ ਜਾ ਕੇ ਕਰਦੇ ਤੁਹਾਡੇ ਨਾਲ। ਉੱਥੇ ਸਫਾਈ ਕਰਨ ਡੇ ਆ ਜੇ, ਤੇ ਤੁਸੀਂ ਕਿੱਧਰ?
ਨਹੀਂ, ਉਹ ਕੋਈ ਖਾ ਗਿਆ। ਘਰੋਂ ਕਹਿੰਦੇ ਨਾ ਮੈਂ ਨਹੀਂ ਖਾਣਾ।
ਮੇਰੀ ਨਾ ਅਸਲ 'ਚ ਸਿਹਤ ਠੀਕ ਨਹੀਂ ਹੈਗੀ, ਤੇ ਤਾਂ ਕਰਕੇ ਮੇਰਾ ਕੁਝ ਖਾਣ ਨੂੰ ਜੀ ਨਹੀਂ ਕਰਨ ਡਿਆ। ਤੇ ਕਹਿੰਦੇ ਮੈਨੂੰ ਘਰੋਂ ਦੱਸ ਦੇਣਾ, ਫਿਰ ਮੈਂ ਵੀ ਨਹੀਂ ਖਾਣਾ ਕੋਈ ਵੀ। ਕੱਲੀ ਕੱਲੀ ਗਈ ਹੋਣਾ ਵੇਖ ਲੈ।
ਕਿੱਦਾਂ ਲੰਘਣ ਡਿਆ।
ਵੀਡੀਓ ਜਿਹੜੀ ਇਲਜ਼ਾਮ ਅਸੀਂ ਸ਼ੁਰੂ ਕਰਨ ਲੱਗੇ ਆ, ਉਹਦੇ ਵਿੱਚ ਮੇਨ ਜਿਹੜਾ ਤੰਗੀ ਦੇਣ ਵਾਲਾ ਕਰੈਕਟਰ ਆ, ਉਹ ਰੁਪਿੰਦਰ ਭਾਬੀ ਦਾ ਹੈ। ਅਸੀਂ ਸਾਰਿਆਂ ਨੇ ਮਤਲਬ ਉਹਨਾਂ ਨੂੰ ਬੜਾ ਵੇਖਿਆ ਆ ਹਨਾ, ਮਤਲਬ ਤੰਗੀ ਕੱਟਦੇ ਆ ਹਨਾ ਜਦੋਂ, ਤੇ ਇਹਦੇ ਵਿੱਚ ਤੁਹਾਨੂੰ ਉਹ ਕਿੱਦਾਂ ਤੰਗੀ ਦਿੰਦੇ ਨੇ, ਉਹਦੇ ਬਾਰੇ ਸਾਰਾ ਜਾਣਨ ਨੂੰ ਮਿਲੇਗਾ ਤੇ ਤੁਹਾਨੂੰ ਜ਼ਰੂਰ ਪਸੰਦ ਵੀ ਆਏਗਾ। ਤੇ ਜਿਹੜਾ ਮੇਰਾ ਤੇ ਜੋਤ ਦਾ ਰੋਲ ਆ, ਉਹ ਅਸੀਂ ਲਵਲੀ ਦੇ ਭਰਾ ਭਰਜਾਈ, ਤੇ ਸਾਡਾ ਮਤਲਬ ਨਿਊਟਰਲ ਜਿਹਾ ਰੋਲ ਆ, ਕੋਈ ਇੰਨਾ ਜ਼ਿਆਦਾ ਵਿੱਚ ਮਤਲਬ ਨੈਗੇਟਿਵ ਰੋਲ ਨਹੀਂ ਹੈਗਾ ਜਾਂ ਪੋਜ਼ਿਟਿਵ ਨਹੀਂ ਹੈਗਾ, ਨਿਊਟਰਲ ਜਿਹਾ ਵਾ, ਆਪਣੇ ਆਪ ਦਾ ਸੋਚਣ ਵਾਲਾ ਸੀਨ ਆ। ਤੇ ਉਸ ਤੋਂ ਬਾਅਦ ਜਿਹੜਾ ਦਲਜੀਤ ਵਾ, ਉਹ ਬਣਿਆ ਵਾ ਰੁਪਿੰਦਰ ਭਾਬੀ ਦਾ ਭਰਾ। ਤੇ ਉਹ ਰੁਪਿੰਦਰ ਭਾਬੀ ਤੇ ਹੈਗੇ ਨੇ ਨੈਗੇਟਿਵ ਰੋਲ, ਤੇ ਦਲਜੀਤ ਉਹਨਾਂ ਨੂੰ ਕਿੱਦਾਂ ਹੱਲਾਸ਼ੇਰੀ ਦਿੰਦਾ ਉੱਤੋਂ ਹੋਰ, ਉਹ ਸਾਰੀ ਗੱਲਬਾਤ ਜਿਹੜੀ ਉਹਦੇ ਵਿੱਚ ਹੈਗੀ ਹੈ।
ਮੇਰੇ ਵੱਲ ਨਾ ਆਓ।
ਤੇ ਜਿਹੜੇ ਦਲਜੀਤ ਦੇ ਮਾਤਾ ਜੀ ਨੇ ਅਸਲ 'ਚ, ਜਿਹੜੇ ਮਤਲਬ ਕਿ ਤਲਾਕ ਚੰਗਾ ਜਾਂ ਮੌਤ 'ਚ ਸਾਡੇ ਮਤਲਬ ਦੋਨਾਂ ਦੇ ਮਦਰ ਬਣੇ ਨੇ, ਉਹ ਅਸਲ 'ਚ ਜਿਹੜੇ ਮਤਲਬ ਉਹ ਜਿਹੜੀ ਨਵੀਂ ਵੀਡੀਓ ਉਹਦੇ ਵਿੱਚ ਵੀ ਸਾਡੇ ਮਦਰ ਦਾ ਰੋਲ ਕਰਦੇ ਨੇ। ਸੋ ਇਹ ਸਾਰੀ ਸਾਡੀ ਜਿਹੜੀ ਕਾਸਟ ਆ, ਏਦਾਂ ਏਦਾਂ ਚੱਲਣੀ ਆ। ਰਮਨ ਭੈਣ ਜੀ ਹੁਣੇ ਜਿਹੜੇ ਉਹ ਸਾਡੇ ਗਵਾਂਢੀ ਨੇ, ਤੇ ਉਹ ਵੀ ਮਤਲਬ ਕਿ ਚੁੱਕਣਾ ਦੇਣ ਵਾਲੇ ਗਵਾਂਢੀ ਹੁੰਦੇ ਆ। ਤੇ ਉਹ ਸਾਰਾ ਜਿੱਦਾਂ ਦਾ ਕੰਬੀਨੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਵਧੀਆ ਲੱਗੇਗਾ, ਤੁਸੀਂ ਦੇਖਿਓ ਜ਼ਰੂਰ ਉਹ ਵੀਡੀਓ ਤੇ ਕਮੈਂਟ ਕਰਕੇ ਸਾਨੂੰ ਦੱਸਿਓ ਕਿੱਦਾਂ ਦੀ ਲੱਗੀ ਆ। ਤੇ ਇੱਧਰ ਹੁਣ ਮੈਡਮ ਨੇ ਵੀ ਖਲਾਰਾ ਵਾਹਵਾ ਪਾ ਲਿਆ ਵਾ। ਚਲੀਏ?
ਸਭ ਦਾ ਖਲਾਰਾ ਹੁੰਦਾ ਹੀ ਹੁੰਦਾ।
ਸਤਿ ਸ੍ਰੀ ਅਕਾਲ। ਬਾਹਾਂ ਖੜੀਆਂ ਕਰ ਲਓ, ਲੇਟ ਆਏ ਤੁਸੀਂ।
ਇਹ ਘਰੋਂ ਨਹੀਂ ਮਿਲ ਕੇ ਆਏ?
ਕਿੱਦਾਂ, ਠੀਕ ਠਾਕ ਜੀ? ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਅਸੀਂ ਸ਼ੁਰੂ ਕੀਤੀ ਹੈ ਨਵੀਂ ਇਲਜ਼ਾਮ, ਤੇ ਨਾਲੇ ਹੁਣ ਟੀਮ ਦੇ ਰਿਵਿਊ ਲੈਨੇ ਆ ਕਿ ਵੀਡੀਓ ਦੇ ਵਿੱਚ ਜਿਹੜਾ ਨਵਾਂ ਇੱਕ ਕਿਰਦਾਰ ਆਇਆ ਵਾ, ਕਿਉਂਕਿ ਲਵਲੀ ਨੇ ਪੂਰੀ ਵੀਡੀਓ 'ਚ ਜਿਹੜੀ ਤਲਾਕ ਚੰਗਾ ਜਾਂ ਮੌਤ ਦੀ ਗੱਡੀ ਮੰਗੀ ਵਿਚਾਰੇ ਨੇ, ਹਨਾ?
6 ਦਿਨ ਹੋ ਗਏ ਆ ਮੈਨੂੰ।
6 ਦਿਨ ਹੋ ਗਏ ਕਿ ਇਹੋ ਪੱਗ ਬੰਨੀ ਨੂੰ। ਕਿੱਦਾਂ ਦਾ ਲੱਗ ਰਿਹਾ ਵੀਡੀਓ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਵੀਡੀਓ ਦੇ ਵਿੱਚ, ਸਾਰੇ ਜਾਣੇ ਜ਼ਰੂਰ ਵੇਖਿਓ। ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ।
ਅਸਲ 'ਚ ਨਾ ਲਵਲੀ ਦਾ ਜਿਹੜਾ ਰੋਲ ਸੀਗਾ ਉਹ ਗੱਡੀ ਮੰਗਣ ਦਾ ਹੀ ਜ਼ਿਆਦਾ, ਹਨਾ? ਇਹਦੇ ਵਿੱਚ ਭੋਲਾ ਵਿਚਾਰਾ ਬਣਿਆ।
ਇਹ 'ਚ ਮੈਂ ਭੋਲਾ।
ਲਵਲੀ 'ਚ ਬਹੁਤ ਕਹਿਰ ਹੋਣਾ।
ਹੈ ਉਹਦਾ ਗੋਲਾ ਵਾ।
ਤੇ ਇਹ ਦਲਜੀਤ ਜਿਹੜਾ ਤੁਸੀਂ ਸਾਰੇ ਕਹਿੰਦੇ ਵੀ ਇਹਨੂੰ ਨੈਗੇਟਿਵ ਰੋਲ ਵਧੀਆ ਲੱਗਦਾ ਵਾ, ਤੇ ਇਹਨੂੰ ਇਸ ਵਾਰ ਫੇਰ ਨੈਗੇਟਿਵ ਰੋਲ ਹੀ ਦਿੱਤਾ।
ਹਫਤੇ 'ਚ ਇੱਕੋ ਵਾਰੀ ਲਿਆ ਕਰਨਾ ਵੀਡੀਓ 'ਚ ਬਸ ਦਨ ਦਨ ਦਨ।
ਓਏ ਨਾ ਅੱਜ ਕੱਲ ਗੋਪੀ ਵੜ ਕੇ ਦਿਨ ਦਾ ਨਾ।
ਰੁਪਿੰਦਰ ਭਾਬੀ ਜੀ ਆਇਓ ਇੱਕ ਮਿੰਟ, ਦੋ ਜਣੇ ਬਾਹਰ। ਅੱਛਾ, ਤੁਹਾਡੇ ਬੰਦਿਆਂ ਦੇ ਤੇ ਰਿਵਿਊ ਲੈ ਲਏ, ਹੁਣ ਤੁਸੀਂ ਦੱਸੋ ਕਿ ਤੁਹਾਨੂੰ ਇਲਜ਼ਾਮ ਮੂਵੀ 'ਚ ਕੰਮ ਕਰਕੇ ਕਿੱਦਾਂ ਦਾ ਲੱਗਣ ਡਿਆ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਜੀ।
ਕਿਉਂਕਿ ਭਾਬੀ ਦਾ ਰੋਲ ਜਿਹੜਾ ਉਹ ਬੜਾ ਭੋਲਾ ਸੀਗਾ ਤਲਾਕ ਚੰਗਾ ਜਾਂ ਮੌਤ 'ਚ, ਤੇ ਇਸ ਵਾਰ ਪੂਰੇ ਵੱਟ ਕੱਢੂਗੀ ਲਵਲੀ ਦੇ। ਇੱਥੇ ਆ ਕੇ ਖਲੋਵਾਂ ਇੱਥੇ।
ਸ਼ਰੀਫ ਬਣੀ ਰਹੀ ਨਾ ਹੁੰਦੀਆਂ, ਮੈਨੂੰ ਗਾਲਾਂ ਪੈਣੀਆਂ ਵੇ।
ਦੋਵੇਂ ਭੈਣ ਭਰਾ ਬਣੇ ਆ, ਇਹਨਾਂ ਦੀ ਵੱਟ ਕੱਢਣੀ ਚੰਗੀ ਤਰ੍ਹਾਂ।
ਆ ਜੂਟ ਜੀ ਨਾਲ ਹੀ ਇਹਦੇ।
ਨਹੀਂ, ਅਸਲ 'ਚ ਨਾ ਨਾਲੇ ਵੱਖਰਾ ਆ ਉਹਦੇ ਨਾਲ, ਉਹ ਵੀਡੀਓ ਨਾਲੋਂ ਬਿਲਕੁਲ ਵੱਖਰਾ ਹੋ ਗਿਆ।
ਬਹੁਤ ਅਲੱਗ ਆ ਮਤਲਬ।
ਨਹੀਂ, ਬਹੁਤ ਵਧੀਆ ਸਟੋਰੀ ਆ।
ਮੈਨੂੰ ਪਹਿਲਾਂ ਚਲਾਕ ਦਾ ਮਿਲਿਆ ਸੀ, ਭੋਲਾਪਨ ਦਾ।
ਪਹਿਲੀ ਗੱਲ ਇਹ ਆ ਵੀ ਨਾਮ ਬਹੁਤ ਵਧੀਆ ਵਾ।
ਇਲਜ਼ਾਮ। ਤੇ ਇਹਦੇ ਤਾਂ ਵੱਟ ਕੱਢੂ ਚੰਗੀ ਤਰ੍ਹਾਂ ਯਾਰ, ਇਹਦੀ ਨੌਕਰੀ ਨਾਕਰੀ ਛਡਾ ਦੇਣੀ ਵੇਖੀ ਸੀ ਸਾਰੀ।
ਇੱਕ ਵਾਰੀ ਮੇਰੇ ਕੋਲ ਕਰਾ ਕੇ ਚਲ ਗਿਆ।
ਗਾਂ ਹੋ ਗਈ ਨਾ ਕੋਈ ਗੱਲ।
ਸ਼ੁਰੂਆਤ ਹੀ ਹੋਈ।
ਗਾਂਹ ਤਾਂ ਹੋ ਗਈ ਨਾ ਕੋਈ ਗੱਲ।
ਭੋਲਾ ਬੰਦਾ ਸੋ ਮੈਂ ਨਹੀਂ ਚੰਗਾ ਉਹ ਵੀਡੀਓ ਦੇ ਵਿੱਚ।
ਗਾਲਾਂ ਨਹੀਂ ਪੈਂਦੀਆਂ ਨਾਲੇ, ਗਾਲਾਂ ਨਹੀਂ ਪੈਂਦੀਆਂ।
ਸਾਰੇ ਕਮੈਂਟ ਮੈਨੂੰ ਹੀ ਆਉਣੇ ਆ ਵੇਖ।
ਲਵਲੀ ਵਿਚਾਰੇ ਨੇ ਇਦਾਂ ਹੋ ਗਿਆ, ਉਦਾਂ ਹੋ ਗਿਆ।
ਵਿਚਾਰਾ ਵਿਚਾਰਾ ਲਵਲੀ ਧੱਕਾ ਹੋ ਗਿਆ।
ਹਾਏ ਲਵਲੀ ਭੋਲਾ ਜਿਹਾ।
ਇੱਕ ਵਾਰੀ ਮੰਮੀ ਨੂੰ ਧੱਕਾ ਹੋਣ ਡਿਆ ਵਾ, ਇੱਕ ਲਵਲੀ ਨੂੰ ਧੱਕਾ ਹੋਣ ਡਿਆ।
ਇੱਧਰ ਜਿੰਨੀਆਂ ਤਾਰੀਫਾਂ ਹੁੰਦੀਆਂ ਸੀ,
ਜਿੰਨੀਆਂ ਦਲਜੀਤ ਦੀਆਂ ਤਾਰੀਫਾਂ ਹੁੰਦੀਆਂ ਨਾ ਤਲਾਕ ਚੰਗਾ ਜਾਂ ਮੌਤ 'ਚ, ਹੁਣ ਓਨੀਆਂ ਗਾਲਾਂ ਪੈਣੀਆਂ।
ਹੁਣ ਗਾਲਾਂ ਪੈਣੀਆਂ। ਚਲੋ ਕੋਈ
ਇਹ ਵੇਖੀ ਕਿੰਨਾ ਕੁ ਕਰਾਉਣਾ ਤੇਰੇ ਨਾਲ ਗਾਂਹ।
ਫਿਰ ਵੀ ਚਲੋ।
ਇਹਨਾਂ ਭੈਣ ਦਾ ਘਰ ਉਜਾੜਨ ਦੇ।
ਵਾਕਿਆ ਸੁਣਨ ਵਾਲੇ ਇਹੋ ਕਹਿਣਾ, ਵੇਖਣ ਵਾਲੇ।
ਨਹੀਂ, ਰੋਲ ਆ ਫਿਰ ਜਿੱਦਾਂ ਦਾ ਉਹ।
ਅਸੀਂ ਤਾਂ ਕਰਨਾ ਤੇ ਪੈਣਾ ਹੀ ਆ। ਤੇ ਚੱਲੀਏ ਹੁਣ, ਚਾਹ ਪਾਣੀ ਪੀਏ, ਕਰੀਏ ਸ਼ੁਰੂ ਫੇਰ।
ਆਪਣੇ ਲਈ 100% ਦਈਦਾ।
ਕਿੰਨਾ? 100% ਦਈਦਾ।
ਗੱਲ ਨਿਕਲੇ ਜਾਂ ਨਾ ਨਿਕਲੇ।
ਕਿਤੇ ਕਿਤੇ ਚਲੋ ਵਲ ਪਾ ਜਾਂਦਾ ਜ਼ਬਾਨ ਨੂੰ, ਉਦਾਂ ਤੇ ਕੋਈ
ਉਦਾਂ ਤੇ ਕੋਈ ਗੱਲ ਨਹੀਂ ਆ, ਨਹੀਂ ਹੋ ਜਾਂਦਾ ਉਹ ਤੇ ਕਦੀ ਕਦੀ ਹੋ ਹੀ ਜਾਂਦਾ।
ਮੀਂਹ ਪੈਣ ਡਿਆ, ਠੰਡ ਕਰਕੇ ਵੀ।
ਖਾਣੇ ਜ਼ਰੂਰ ਵੇਖਿਓ ਤੇ ਵੇਖ ਕੇ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਕਿਵੇਂ।
ਹਾਂ, ਸਾਰੇ ਜਣੇ ਜ਼ਰੂਰ ਦੇਖਿਓ।
ਸਾਡੇ ਕੱਪੜਿਆਂ ਦਾ ਮੁੱਲ ਪਾ ਦਿਓ, ਹੁਣ 6 ਦਿਨ ਹੋ ਗਏ ਆ।
ਤੀਜੀ ਵੀਡੀਓ ਦੇਖੋ ਕੱਪੜੇ ਇਹਦੇ ਹੁਣ ਮੁੱਲ ਪੈ ਗਿਆ।
ਅੱਜ ਮੈਂ ਫੋਨ ਤੇ ਰੋਣ ਡਿਆ ਪਿਆ, ਮੈਂ ਨਹੀਂ।
ਮੈਨੂੰ ਫੋਨ ਕਰਕੇ ਕਹਿਣੇ, ਕਹਿੰਦੇ ਕਿਹੜੇ ਕੱਪੜੇ ਪਾਉਣੇ ਆ।
ਆਉਂਦਾ ਹੋਇਆ ਤਾਂ ਕਰਕੇ ਫੋਨ।
ਆਉਣਾ ਨਹੀਂ ਨਾ ਲੈ ਕੇ ਭਾਬੀ ਨੂੰ, ਉਹਦੇ ਕਰਕੇ।
ਭਾਬੀ।
ਭਾਬੀ ਨੇ ਕਰ ਲੈਣਾ ਚੇਂਜ।
ਨਹੀਂ ਆਉਂਦਾ ਤੇ ਉਹਦਾ ਕੱਲ ਵੀ ਹੋ ਸਕਦਾ ਹੈ ਕਿ ਆ ਕੇ ਯਾਰ ਉਹ ਗੱਲਾਂ ਕਰ।
ਤੁਸੀਂ ਇਦਾਂ ਕਰੋ, ਮਾਤਾ ਜੀ ਨੂੰ ਨਾਲ ਹੀ ਲਿਆਇਓ ਹੁਣੇ। ਆਹ ਕਰਾਈਏ ਸ਼ੁਰੂ ਕੰਮ।
ਸੜਕ ਤੇ ਰਹਿ।
ਚਾਹ ਪੀ ਲਿਓ, ਮੈਂ ਉਹਨੂੰ ਕਹੋ ਮੰਮੀ ਦੀ ਛੁੱਟੀ ਹੈ।
ਅਮਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੇਖ ਲਓ, ਅਸੀਂ ਫੇਰ ਆ ਗਏ ਆ ਵਲੌਗ ਬਣਾਉਣ। ਅਸਲ ਤੁਸੀਂ ਵਲੌਗ ਨੂੰ ਇੰਨਾ ਪਿਆਰ ਦਿੰਦੇ ਨਾ ਸਾਰੇ ਜਣੇ, ਤੇ ਸਾਡਾ ਜੀ ਕਰਦਾ ਕਿ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ।
ਸਾਡਾ ਜੀ
ਤੇ ਗੱਲ ਇਦਾਂ ਵਾ ਵੀ ਨਵੀਂ ਵੀਡੀਓ ਸਾਡੀ, ਨਵੀਂ ਸੀਰੀਜ਼ ਸ਼ੁਰੂ ਹੋਣ ਜਾ ਰਹੀ ਆ, ਇਲਜ਼ਾਮ। ਤੇ ਨਾਮ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਇਲਜ਼ਾਮ ਤੇ ਲੱਗਣਾ ਕਿਸੇ ਨਾ ਕਿਸੇ ਤੇ। ਹੁਣ ਵੇਖੋ ਕਿਹਦੇ ਉੱਤੇ ਲੱਗਦਾ। ਤੇ ਜਿਵੇਂ ਕਿ ਮੈਂ ਪਲਾਨ ਕਰ ਰਿਹਾ ਸੀਗਾ ਕਿ ਜਿੱਦਾਂ ਤਲਾਕ ਚੰਗਾ ਜਾਂ ਮੌਤ ਦੇ ਵਿੱਚ ਰੁਪਿੰਦਰ ਨਾਲ ਜੋ ਕੁਝ ਹੋਇਆ, ਸਾਰਿਆਂ ਨੂੰ ਪਤਾ ਆ, ਤੇ ਅਗਰ ਇਸ ਤੋਂ ਉਲਟ ਸਭ ਕੁਝ ਹੋਵੇ ਤੇ ਕਿੱਦਾਂ ਦਾ ਲੱਗੂਗਾ, ਤੇ ਉਹਦੇ ਉੱਤੇ ਸਾਰੀ ਵੀਡੀਓ ਆ। ਉਮੀਦ ਆ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਊਗੀ।
ਬਿਲਕੁਲ ਆਊ।
ਤੇ ਹੁਣ ਅਸੀਂ ਚੱਲੇ ਆ ਸਭ ਗੁਰਦਾਸਪੁਰ ਆਏ ਹਾਂ ਤੇ ਮੈਡਮ ਜੀ ਕਹਿੰਦੇ ਕੁਝ ਖਾਣ ਨੂੰ ਜੀ ਕਰਨ ਡਿਆ, ਤੇ ਅਸੀਂ ਚੱਲਦੇ ਆ ਸਭ ਨਾਲ, ਇੱਕ ਬਾਕੀ ਗੱਲਾਂ ਉੱਥੇ ਜਾ ਕੇ ਕਰਦੇ ਤੁਹਾਡੇ ਨਾਲ। ਉੱਥੇ ਸਫਾਈ ਕਰਨ ਡਏ ਆ ਜੇ, ਤੇ ਤੁਸੀਂ ਕਿੱਧਰ?
ਨਹੀਂ, ਉਹ ਕੋਈ ਫਾਲਤੂ ਗਿਆ। ਘਰੋਂ ਕਹਿੰਦਾ ਮੈਂ ਨਹੀਂ ਖਾਣਾ।
ਮੇਰੀ ਨਾ ਅਸਲ 'ਚ ਸਿਹਤ ਠੀਕ ਨਹੀਂ ਹੈਗੀ ਤੇ ਤਾਂ ਕਰਕੇ ਮੇਰਾ ਕੁਝ ਖਾਣ ਨੂੰ ਜੀ ਨਹੀਂ ਕਰਨ ਡਿਆ। ਤੇ ਕਹਿੰਦੇ ਮੈਨੂੰ ਘਰੋਂ ਦੱਸ ਦੇਣਾ, ਫਿਰ ਮੈਂ ਵੀ ਨਹੀਂ ਖਾਣਾ ਕੋਈ ਵੀ। ਕੱਲੀ ਕੱਲੀ ਗਈ ਹੋਣਾ ਵੇਖ ਲੈ।
ਕਿੱਦਾਂ ਲੰਘਣ ਡਿਆ।
ਵੀਡੀਓ ਜਿਹੜੀ ਇਲਜ਼ਾਮ ਅਸੀਂ ਸ਼ੁਰੂ ਕਰਨ ਲੱਗੇ ਆ, ਉਹਦੇ ਵਿੱਚ ਮੇਨ ਜਿਹੜਾ ਤੰਗੀ ਦੇਣ ਵਾਲਾ ਕਰੈਕਟਰ ਆ, ਉਹ ਰੁਪਿੰਦਰ ਭਾਬੀ ਦਾ ਹੈ। ਅਸੀਂ ਸਾਰਿਆਂ ਨੇ ਮਤਲਬ ਉਹਨਾਂ ਨੂੰ ਬੜਾ ਵੇਖਿਆ ਆ ਹਨਾ, ਮਤਲਬ ਤੰਗੀ ਕੱਟਦੇ ਆ ਹਨਾ ਜਦੋਂ, ਤੇ ਇਹਦੇ ਵਿੱਚ ਤੁਹਾਨੂੰ ਉਹ ਕਿੱਦਾਂ ਤੰਗੀ ਦਿੰਦੇ ਨੇ ਉਹਦੇ ਬਾਰੇ ਸਾਰਾ ਜਾਣਨ ਨੂੰ ਮਿਲੇਗਾ ਤੇ ਤੁਹਾਨੂੰ ਜ਼ਰੂਰ ਪਸੰਦ ਵੀ ਆਏਗਾ। ਤੇ ਜਿਹੜਾ ਮੇਰਾ ਤੇ ਜੋਤ ਦਾ ਰੋਲ ਆ, ਉਹ ਅਸੀਂ ਲਵਲੀ ਦੇ ਭਰਾ ਭਰਜਾਈ ਆ। ਤੇ ਸਾਡਾ ਮਤਲਬ ਨਿਊਟਰਲ ਜਿਹਾ ਰੋਲ ਆ, ਕੋਈ ਇੰਨਾ ਜ਼ਿਆਦਾ ਵਿੱਚ ਮਤਲਬ ਨੈਗੇਟਿਵ ਰੋਲ ਨਹੀਂ ਹੈਗਾ ਜਾਂ ਪੋਜ਼ਿਟਿਵ ਨਹੀਂ ਹੈਗਾ, ਨਿਊਟਰਲ ਜਿਹਾ ਵਾ, ਆਪਣੇ ਆਪ ਦਾ ਸੋਚਣ ਵਾਲਾ ਸੀਨ ਆ। ਤੇ ਉਸ ਤੋਂ ਬਾਅਦ ਜਿਹੜਾ ਦਲਜੀਤ ਵਾ, ਉਹ ਬਣਿਆ ਵਾ ਰੁਪਿੰਦਰ ਭਾਬੀ ਦਾ ਭਰਾ। ਤੇ ਉਹ ਰੁਪਿੰਦਰ ਭਾਬੀ ਤੇ ਹੈਗੇ ਨੇ ਨੈਗੇਟਿਵ ਰੋਲ, ਤੇ ਦਲਜੀਤ ਉਹਨਾਂ ਨੂੰ ਕਿੱਦਾਂ ਹੱਲਾਸ਼ੇਰੀ ਦਿੰਦਾ ਉੱਤੋਂ ਹੋਰ, ਉਹ ਸਾਰੀ ਗੱਲਬਾਤ ਜਿਹੜੀ ਉਹਦੇ ਵਿੱਚ ਹੈਗੀ ਹੈ।
ਮੇਰੇ ਵੱਲ ਨਾ ਆਓ।
ਤੇ ਜਿਹੜੇ ਦਲਜੀਤ ਦੇ ਮਾਤਾ ਜੀ ਨੇ ਅਸਲ 'ਚ, ਜਿਹੜੇ ਮਤਲਬ ਕਿ ਤਲਾਕ ਚੰਗਾ ਜਾਂ ਮੌਤ 'ਚ ਸਾਡੇ ਮਤਲਬ ਦੋਨਾਂ ਦੇ ਮਦਰ ਬਣੇ ਨੇ, ਉਹ ਅਸਲ 'ਚ ਜਿਹੜੇ ਮਤਲਬ ਉਹ ਜਿਹੜੀ ਨਵੀਂ ਵੀਡੀਓ ਉਹਦੇ ਵਿੱਚ ਵੀ ਸਾਡੇ ਮਦਰ ਦਾ ਰੋਲ ਕਰਨ ਦੇ ਨੇ। ਸੋ ਇਹ ਸਾਰੀ ਸਾਡੀ ਜਿਹੜੀ ਕਾਸਟ ਆ, ਇਦਾਂ ਇਦਾਂ ਚੱਲਣੀ ਆ। ਰਮਨ ਭੈਣ ਜੀ ਹੁਣੇ ਜਿਹੜੇ ਉਹ ਸਾਡੇ ਗਵਾਂਢੀ ਨੇ, ਤੇ ਉਹ ਵੀ ਮਤਲਬ ਕਿ ਚੁੱਕਣਾ ਦੇਣ ਵਾਲੇ ਗਵਾਂਢੀ ਹੁੰਦੇ ਆ। ਤੇ ਉਹ ਸਾਰਾ ਜਿੱਦਾਂ ਦਾ ਕੰਬੀਨੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਵਧੀਆ ਲੱਗੇਗਾ, ਤੁਸੀਂ ਦੇਖਿਓ ਜ਼ਰੂਰ ਉਹ ਵੀਡੀਓ ਤੇ ਕਮੈਂਟ ਕਰਕੇ ਸਾਨੂੰ ਦੱਸਿਓ ਕਿੱਦਾਂ ਦੀ ਲੱਗੀ ਆ। ਤੇ ਇੱਧਰ ਹੁਣ ਮੈਡਮ ਨੇ ਵੀ ਖਲਾਰਾ ਵਾਹਵਾ ਪਾ ਲਿਆ ਵਾ। ਚਲੀਏ?
ਸੱਪ ਦਾ ਖਲਾਰਾ ਹੁੰਦਾ ਹੀ ਹੁੰਦਾ।
ਚੁੱਕਣਾ।